ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਆਪ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਨਾ ਵੀ ਇੱਕ ਬਾਂਹ ਦੀ ਮੂਹਰੀ ਦੇ ਵਿੱਚ ਬਰੀਕ ਮੂਹਰੇ ਫੱਟੀ ਮੋੜ ਕੇ ਤੇ ਬਾਂਹ ਦੇ ਵਿੱਚ ਵਲ ਪਾ ਕੇ ਉਹ ਦੱਸਾਂਗੇ ਵੀ ਕਿਵੇਂ ਵਲ ਪੈਣਗੇ। ਆ ਵੇਖੋ, ਹੁਣ ਆਪਾਂ ਇਹਨਾਂ ਦੀ ਜਿਹੜੀ ਮੂਹਰੀ ਆਏਗੀ ਉਹ 4.5 ਇੰਚ ਤਿਆਰ ਕਰਨੀ ਆ। 4.5 ਇੰਚ ਆਪਾਂ ਮੈਂ ਜਿਹੜੀ ਬਾਂਹ ਗੀ ਇਹ ਕੱਟੀ ਹੋਈ ਹੈਗੀ। ਆ ਵੇਖੋ ਜੀ, ਇਹ ਮੈਂ ਕੱਪੜਾ 3 ਇੰਚ ਵੱਧ ਕੱਟਿਆ ਹੋਇਆ ਵੀ 3 ਇੰਚ ਚ ਵਲ ਪੈਣਗੇ। 4.5 ਇੰਚ ਮੂਹਰੀ ਤਿਆਰ ਹੈਗੀ, 3 ਇੰਚ ਵੱਧ 7.5 ਇੰਚ ਕੱਪੜਾ ਕੱਟਿਆ ਹੋਇਆ ਜਿਹੜਾ ਇਹ ਦੂਹਰਾ ਕਰਿਆ ਹੋਇਆ। ਉਸ ਤੋਂ ਬਾਅਦ ਜਦੋਂ ਆਪਾਂ ਨੇ ਵਲ ਪਾਉਣੇ ਨੇ, ਕੀ ਕਰਨਾ ਹੈ? ਪਹਿਲਾਂ ਆਪਾਂ ਕੱਪੜੇ ਨੂੰ ਐਸ ਲੋਟ ਦੂਹਰਾ ਕਰਕੇ ਵਿਚਾਲੇ ਅੱਧ ਤੇ ਇੱਕ ਟੱਕ ਲਾਉਣਾ ਹੈਗਾ ਐਸ ਲੋਟ। ਹੁਣ ਆਪਾਂ ਕੀ ਕਰਨਾ, ਇੱਕ ਇੰਨਾ ਕੁ ਧਿਆਨ ਰੱਖਣਾ ਵੀ ਜਿਹੜੀ ਆਪਾਂ ਮੂਹਰਲੇ ਪਾਸੇ ਕਾਟ ਪਾਉਣੇ ਹੁੰਦੇ ਹੈਗੇ ਬਾਂਹ 'ਚ, ਤੇ ਉਹ ਬਾਂਹ ਕਾਟ ਵਾਲੇ ਪਾਸੇ ਜਿਹੜੇ ਵਾਲਾਂ ਨੇ ਉਹਨਾਂ ਦਾ ਮੂੰਹ ਹੋਵੇ। ਜਿਵੇਂ ਹੁਣ ਆਹ ਵੇਖੋ, ਆਹ ਮੇਰੇ ਬਾਂਹ ਗੀ ਜਿਹੜੀ ਇਹ ਪੁੱਠੀ ਧਰੀ ਹੋਈ ਹੈਗੀ। ਹੁਣ ਆਪਾਂ ਇਹਨੂੰ ਬਾਂਹ ਨੂੰ ਐਸ ਲੋਟ ਧਰਾਂਗੇ ਪੁੱਠੀ ਕਰਕੇ, ਤੇ ਮੂੰਹ ਆਪਾਂ ਸਿੱਧੀ ਕਰਕੇ ਵੀ ਧਰ ਸਕਦੇ ਆਂਗੇ। ਚਲ ਮੈਂ ਤੁਹਾਨੂੰ ਸਿੱਧੀ ਕਰਕੇ ਬਾਂਹ ਦੱਸਦੀ ਆ। ਆ ਵੇਖੋ, ਇਹ ਜਿਹੜਾ ਹੁਣ ਆਹ ਕਾਟ ਵਾਲਾ ਪਾਸਾ, ਇਹ ਕਾਟ ਦੇਖਣੀ ਆਪਾਂ ਵੀ ਕਾਟ ਕਿਹੜੇ ਪਾਸੇ ਆ। ਹੁਣ ਆਪਾਂ ਇਹ ਕਾਟ ਦੇ ਕੰਨੀ ਮੂੰਹ ਇਧਰਲੇ ਪਾਸੇ ਇਹ ਐਸ ਲੋਟ ਚੱਕ ਕੇ ਵਲ ਆਏ ਮੂੰਹ ਵਲ ਦਾ ਕਾਟ ਵਾਲੀ ਸਾਈਡ ਜਾਣਾ ਚਾਹੀਦਾ। ਹੁਣ ਮੈਂ ਤੁਹਾਨੂੰ ਵਲ ਪਾ ਕੇ ਦਿਖਾ ਰਹੀ ਹਾਂ। ਜਿਹੜਾ ਆਪਾਂ ਨੇ ਟੱਕ ਲਾਇਆ ਹੋਇਆ ਵਿਚਾਲੇ, ਉਹ ਟੱਕ ਤੇ ਆਪਾਂ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੋਂ ਸਿਲਾਈ ਰੱਖਾਂਗੇ, ਸਿਉਣ ਇੱਥੋਂ ਐਸ ਲੋਟ ਰੱਖਾਂਗੇ। ਆਪਾਂ ਬਖਾ ਗਾ ਜਿਹੜਾ ਮਾੜਾ ਜਿਹਾ ਉਹ ਵੱਡਾ ਕਰ ਲਓ, 3-4 ਇੰਚ ਦਾ ਕਰਕੇ ਨੰਬਰ ਤੇ 4 ਇੰਚ ਤੇ ਜਿਵੇਂ ਆ ਚਲਾ ਲਈ। ਹੁਣ ਇੱਥੋਂ ਆਪਾਂ ਕੀ ਕਰਨਾ, ਥੋੜਾ ਜਿਹਾ ਆਪਾਂ ਨੇ ਕੱਪੜਾ ਲੈਣਾ। ਆ ਵੇਖੋ, ਮੇਰੀ ਕਾਟ ਜਿਹੜੀ ਇੱਧਰਲੀ ਸਾਈਡ ਹੈਗੀ, ਆਪਾਂ ਵਲ ਦਾ ਮੂੰਹ ਐਸ ਲੋਟ ਉਧਰਲੀ ਸਾਈਡ ਹੀ ਕਰਕੇ ਪਾਵਾਂਗੇ। ਆਪਾਂ ਨਿੱਕੇ ਨਿੱਕੇ ਵਲ ਅੱਧੇ ਅੱਧੇ ਕੁ ਇੰਚ ਦੇ ਵਲ ਚੱਕ ਕੇ ਐਂ ਪਾਵਾਂਗੇ, ਥੋੜੀ ਜਿਹੀ ਸਿਲਾਈ ਲਾਵਾਂਗੇ, ਉਦੋਂ ਬਾਅਦ ਫੇਰ ਫੇਰ ਵਲ ਪਾਵਾਂਗੇ। ਐਸੇ ਲੋਟ ਆਪਾਂ ਵਲ ਪਾਉਣੇ ਨੇ। ਫਿਰ ਤੁਹਾਨੂੰ ਮੈਂ ਇਹਦੇ ਉੱਤੇ ਇੱਕ 1.5 ਕੁ ਇੰਚ ਦੀ ਚੌੜੀ ਫੱਟੀ ਕੱਟੀ ਹੋਈ ਆ, ਉਹ ਵੀ ਦਿਖਾਉਂਗੀ। ਆ ਵੇਖੋ, ਇਹ ਵਲ ਐਸ ਲੋਟ ਪੈਣਗੇ। ਹੁਣ ਆਪਾਂ ਨੇ ਕੀ ਕਰਨਾ, ਦੋ ਜਿਵੇਂ ਹੁਣ ਆਪਾਂ ਨੇ ਵਲ ਪਾ ਲਏ, ਦੋ ਵਲ ਪਾ ਲਏ, ਹੁਣ ਆਪਾਂ ਇੱਕ ਤੀਜਾ ਵਲ ਹੋਰ ਪਾ ਰਹੇ ਹਾਂ। ਆਪਾਂ ਜੇ ਵੱਧ ਵਲ ਪਾਉਣੇ ਹੋਣ ਤਾਂ ਕੱਪੜਾ ਆਪਦੀ ਮਰਜ਼ੀ ਦੇ ਨਾਲ ਵੱਧ ਵੀ ਰੱਖ ਸਕਦੇ ਹੋ, ਜੇ ਵਲ ਜ਼ਿਆਦਾ ਪਾਉਣੇ ਨੇ। ਜਿਵੇਂ ਇਹ ਚ ਹੁਣ ਥੋੜੇ ਜਿਹੇ ਵਲ ਕਿਹਾ ਸੀ ਉਹਨਾਂ ਨੇ ਮੈਨੂੰ, ਮੈਂ ਥੋੜੇ ਜਿਹੇ ਵਲ ਹੀ ਪਾ ਰਹੀ ਹਾਂ, 7-8 ਕੁ ਵਲ ਹੀ ਪੈਣਗੇ ਚ। ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਕੱਪੜਾ ਹੈਗਾ ਇਹਨੂੰ ਆਪਾਂ ਮਿਣ ਕੇ ਵੇਖਣਾ। ਜਿਹੜਾ ਆਪਾਂ ਟੱਕ ਲਾਇਆ, ਆਪਾਂ 4.5 ਇੰਚ ਇਹਦੀ ਮੂਹਰੀ ਤਿਆਰ ਰੱਖਣੀ ਹੈ, ਉਹਦੇ ਵਿੱਚ ਆਪਾਂ ਅੱਧਾ ਇੰਚ ਐਡ ਕਰਾਂਗੇ, ਪੂਰਾ 5 ਇੰਚ ਇਧਰਲੇ ਪਾਸੇ ਕੱਪੜਾ ਜਿਹੜਾ ਉਹ ਤਿਆਰ ਹੋਵੇ। ਹੁਣ ਜਿਹੜਾ ਟੱਕ ਹੈ ਦੇਖੋ, ਆਪਾਂ ਟੱਕ ਤੋਂ ਮਿਣਾਂਗੇ ਇਧਰਲੀ ਸਾਈਡ 5 ਇੰਚ, ਇਹ ਹੁਣ 5.5 ਇੰਚ ਤਿਆਰ ਹੈ ਕੱਪੜਾ। ਆਪਾਂ ਅੱਧੇ ਇੰਚ ਦਾ ਇੱਕ ਵਲ ਹੋਰ ਪਾਵਾਂਗੇ, ਇਹਨੂੰ ਆਪਾਂ 5 ਇੰਚ ਹੀ ਤਿਆਰ ਰੱਖਣਾ। ਆ ਵੇਖੋ, ਇਹ ਐਸ ਲੋਟ ਜਿਵੇਂ ਹੁਣ ਇਹ 5 ਤੇ ਕੱਪੜਾ ਆ ਗਿਆ। ਹੁਣ ਜਿਹੜਾ ਇਹ ਕੱਪੜਾ ਵਿਚਾਲੇ ਵੱਧਦਾ, ਆਪਾਂ ਇਹਦਾ ਇੱਕ ਵਲ ਹੋਰ ਪਾਵਾਂਗੇ ਐਸ ਲੋਟ ਐਵੇਂ, ਠੀਕ ਹੈ। ਹੁਣ ਐਸੇ ਲੋਟ ਹੀ ਆਪਾਂ ਨੇ ਕੀ ਕਰਨਾ, ਦੂਜੇ ਪਾਸੇ ਵੀ ਵਲ ਪਾਉਣੇ ਨੇ। ਬਸ ਇਸੇ ਲੋਟ ਹੀ ਆਪਾਂ ਨੇ ਦੂਜੇ ਸਾਈਡ ਵਲ ਪਾਉਣੇ ਨੇ। ਆ ਵੇਖੋ, ਹੁਣ ਮੈਂ ਵਲ ਪਾ ਰਹੀ ਹਾਂ ਇੱਧਰ ਵੀ, ਉਸੇ ਤਰ੍ਹਾਂ ਹੀ ਜਮਾ ਸੇਮ ਵਲ ਉਵੇਂ ਹੀ ਪਾਉਣੇ ਨੇ। ਆ ਵੇਖੋ, ਹੁਣ ਆਪਾਂ ਉਸੇ ਤਰ੍ਹਾਂ ਹੀ ਵਲ ਇੱਧਰ ਪਾਏ ਨੇ, ਚਾਰ ਵਲ ਆਪਣੇ ਉੱਧਰ ਪਏ ਸੀ, ਚਾਰ ਹੀ ਵਲ ਆਪਣੇ ਇੱਧਰਲੀ ਸਾਈਡ ਪੈਣਗੇ। ਹੁਣ ਆ ਵੇਖੋ, ਆਪਾਂ ਨੇ ਇੱਥੋਂ ਵੀ 5 ਇੰਚ ਰੱਖਣੀ ਹੈ, ਫਿਰ ਆਪਾਂ ਉਸੇ ਟੱਕ ਤੋਂ ਮਿਣਨਾਗਾ, ਨਿਸ਼ਾਨੀ ਲੱਗੀ ਹੋਈ ਹੈ, ਦੇਖ 5.75 ਇੰਚ ਆ ਗਿਆ। ਹੁਣ ਆਪਾਂ ਇਹਨੂੰ ਫੇਰ ਵਲ ਦੇ ਵਿੱਚ ਕੱਪੜਾ ਦੇ ਕੇ ਇਸ ਲੋਟ ਆਪਾਂ ਇਹਨੂੰ ਪੂਰਾ 5 ਇੰਚ ਹੀ ਤਿਆਰ ਆ ਕਰ ਲਿਆ। ਜਿਵੇਂ ਆਪਾਂ ਪੂਰਾ 5 ਇੰਚ ਹੀ ਤਿਆਰ ਕਰਾਂਗੇ। ਬਸ ਜਿਹੜਾ ਫਾਲਤੂ ਦੂਸਰਾ ਕੱਪੜਾ ਆਪਾਂ ਨੇ ਵੱਧ ਰੱਖਿਆ ਸੀ ਵਲਾਂ ਵਾਸਤੇ, ਉਹ ਸਾਰਾ ਕੱਪੜਾ ਆਪਾਂ ਵਲਾਂ 'ਚ ਹੀ ਦੇਣਾ। ਹੁਣ ਮੈਂ ਹੋਰ ਦੱਸਾਂਗੇ। ਆ ਦੇਖੋ ਜੀ, ਹੁਣ ਆਪਾਂ ਵਲ ਪਾ ਲਏ ਨੇ, ਇਹ ਆਪਾਂ ਤਿਆਰ ਕਰ ਲਏ ਵਲ ਪਾ ਕੇ। ਹੁਣ ਆਪਾਂ ਕੀ ਕਰਨਾ, ਇੱਕ ਆਪਾਂ 1.5, 1.75 ਇੰਚ ਦੀ ਆ ਮੈਂ ਜਿਹੜੀ ਫੱਟੀ ਲੈਤੀ ਹੋਈ ਆ, ਕੱਪੜਾ ਕੱਟਿਆ ਹੋਇਆ ਹੈਗਾ। ਇਹਨੂੰ ਹੁਣ ਆਪਾਂ ਕੀ ਕਰਨਾ, ਇਹਨੂੰ ਆਪਾਂ ਪੁੱਠੀ ਸਾਈਡ ਧਰ ਕੇ ਇਸ ਲੋਟ ਸਿਲਾਈ ਲਾਉਣੀ ਆ ਵੀ ਆਪਾਂ ਇਹਦੇ ਮੂਹਰੇ ਜਿਹੜੀ ਆਪਾਂ ਉਹ ਬਣਾਉਣੀ ਹੈਗੀ ਫੱਟੀ, ਉਹ ਕਿਸ ਲੋਟ ਬਣੂਗੀ, ਤੁਹਾਨੂੰ ਉਹ ਦੱਸ ਰਹੇ ਆ ਹੁਣ। ਆ ਦੇਖੋ ਜੀ, ਠੀਕ ਹੈ, ਇਹ ਆਪਾਂ ਇਸ ਲੋਟ ਧਰ ਲਈ। ਇਹ ਜਿਹੜੀ ਬਾਂਹ ਦਾ ਆਪਾਂ ਪੁੱਠਾ ਪਾਸੇ ਰੱਖ ਕੇ ਸਿਲਾਈ ਲਾਉਣੀ ਹੈ, ਇਹਨੂੰ ਜੜਨਾ ਇਹਦੇ ਨਾਲ। ਬਾਂਹ ਦਾ ਪੁੱਠਾ ਪਾਸਾ ਥੱਲੇ ਹੋਵੇ, ਪੁੱਠੇ ਨਾਲ ਪੁੱਠਾ, ਸਿੱਧੇ ਨਾਲ ਸਿੱਧਾ ਮਿਲਾਉਣਾ ਆਪਾਂ ਨੇ। ਹੁਣ ਇਸ ਲੋਟ ਆਪਾਂ ਇਹਨੂੰ ਉਲਟੀ ਸਾਈਡ ਕਰਾਂਗੇ ਜੀ, ਇਸ ਲੋਟ ਸਿਲਾਈ ਲਾਵਾਂਗੇ। ਇਹ ਸਾਰੀ ਸਿਲਾਈ ਆਪਾਂ ਲਾ ਕੇ ਉਦੋਂ ਬਾਅਦ ਦੁਬਾਰੇ ਇੱਕ ਸਿਲਾਈ ਆਪਾਂ ਹੋਰ ਲਾਵਾਂਗੇ। ਇਹ ਜਿਹੜੀ ਲੀਰ ਹੈ, ਮੈਂ ਇਹ ਜਿਹੜੇ ਫੱਟੀ ਕੱਟੀ ਹੋਈ ਹੈ, 1.5, 1.75 ਇੰਚ ਦੀ ਕੱਟੀ ਹੋਈ ਹੈ, ਇਹ ਮੈਂ ਜ਼ਿਆਦਾ ਕੱਟੀ ਹੋਈ ਹੈ ਵੀ ਬਸ ਜਦੋਂ ਆਪਣੀ ਬਾਂਹ ਤਿਆਰ ਹੋ ਗਈ, ਆਪਾਂ ਫਾਲਤੂ ਲੀਰ ਹੈ ਜਿਹੜੀ, ਉਹਨੂੰ ਆਪਾਂ ਲਾਹ ਦਾਂਗੇ।
ਹੁਣ ਜਿਹੜੀ ਆਪਾਂ ਇਹ ਲੀਰ ਹੈਗੀ, ਇਹ ਲਾ ਲਈ। ਹੁਣ ਆਪਾਂ ਦੂਸਰੀ ਸਾਈਡ ਜਦੋਂ ਆਪਾਂ ਸਿੱਧੇ ਪਾਸੇ ਲੈ ਕੇ ਆਵਾਂਗੇ, ਇਹਨੂੰ ਕਿਵੇਂ ਲੈ ਕੇ ਆਉਣੀ ਆ, ਆਹ ਵੇਖੋ, ਜਿਹੜੀ ਇਹ ਵਲਾਂ ਵਾਲੀ ਸਿਉਣ ਹੈਗੀ, ਇਹ ਲੀਰ ਵਾਲੇ ਪਾਸੇ ਹੀ ਜਾਣੀ ਚਾਹੀਦੀ ਹੈ, ਇੱਧਰ ਹੀ ਮੁੜਨੀ ਚਾਹੀਦੀ ਹੈ। ਆਪਾਂ ਇਹਨੂੰ ਐਸ ਲੋਟ ਮੋੜ ਕੇ ਇਹਦੀ ਲੀਰ ਹੈ ਜਿਹੜੀ ਵੱਧ, ਇਹਦੇ ਉੱਤੇ ਆਪਾਂ ਅੱਧੇ ਕੁ ਇੰਚ ਦੀ ਐਸ ਲੋਟ ਫੱਟੀ ਬਣਾਵਾਂਗੇ। ਇਹ ਬਰੀਕ ਫੱਟੀ ਦੇ ਨਾਲ ਬਹੁਤ ਹੀ ਸੋਹਣੀ ਲੱਗਦੀ ਹੈ, ਫਿਨਿਸ਼ਿੰਗ ਆਉਂਦੀ ਹੈ ਇਹਦੀ, ਤੇ ਜ਼ਿਆਦਾ ਚੌੜੀ ਵੀ ਸੋਹਣੀ ਵੀ ਨਹੀਂ ਲੱਗਦੀ। ਤੇ ਇਹ ਜਿਹੜੀ ਹੈ ਫੱਟੀ ਬਰੀਕ ਵਾਲੀ ਜ਼ਿਆਦਾ ਸੋਹਣੀ ਲੱਗਦੀ ਹੈ। ਆਪਾਂ ਐਸ ਲੋਟ ਜਿਹੜੀ ਇਹ ਸਿਲਾਈ ਆਪਾਂ ਨੇ ਪਹਿਲਾਂ ਵਲਾਂ ਵਾਲੀ ਲਾਈ ਹੋਈ ਆ, ਉਹ ਬਾਹਰ ਦਿਸਣੀ ਨਹੀਂ ਚਾਹੀਦੀ, ਉਹ ਵਿੱਚ ਦੇਣੀ ਹੈ ਇਹਦੀ ਸਾਰੀ ਸਿਲਾਈ ਐਸ ਲੋਟ ਆਪਾਂ। ਆਹ ਵੇਖੋ ਜੀ, ਹੁਣ ਆਪਣੀ ਬਾਂਹ ਤਿਆਰ ਹੋ ਗਈ, ਜਿਹੜੀ ਵਲ ਵੀ ਪੈ ਗਏ ਨੇ, ਫੱਟੀ ਵੀ ਲੱਗ ਗਈ ਹੈ। ਹੁਣ ਮੈਂ ਤੁਹਾਨੂੰ ਇਹ ਬਾਂਹ ਤੇ ਜਿਹੜੀ ਆਪਾਂ ਮੂਹਰੀ ਵਾਲੀ ਸਿਲਾਈ ਹੈ, ਇਹ ਮੈਂ ਤੁਹਾਨੂੰ ਅਟੈਚ ਕਰਕੇ ਦਿਖਾ ਰਹੀ ਹਾਂ। ਤੇ ਇਹ ਬਹੁਤ ਹੀ ਸੋਹਣੀ ਬਣੀ ਹੈ। ਦੇਖੋ, ਵਲ ਵੀ ਨਹੀਂ ਕੋਈ ਹੈਗਾ, ਜਮਾ ਸਿੱਧੀ ਫੱਟੀ ਬਣੀ ਹੈਗੀ, ਵਲ ਪਾਉਣੇ ਵੀ ਸੌਖੇ ਨੇਗੇ। ਆਹ ਵੇਖੋ ਜੀ, ਆਪਣੀ ਬਾਂਹ ਬਹੁਤ ਸੋਹਣੀ ਤਿਆਰ ਹੋਈ ਹੈਗੀ ਐਸ ਲੋਟ। ਬਸ ਉਸੇ ਤਰ੍ਹਾਂ ਹੀ ਆਪਾਂ ਸਿਲਾਈ ਲਾਈ ਹੈ, ਦੂਸਰੀ ਜਿਹੜੀ ਲਾਈ ਹੈ, ਇਧਰੋਂ ਮੋਢੇ ਤੇ ਨਿਸ਼ਾਨੀ ਲਾ ਕੇ ਇਧਰੋਂ 4.5 ਇੰਚ ਤਿਆਰ ਕਰਕੇ ਬਾਂਹ ਤਿਆਰ ਕੀਤੀ ਹੈ। ਮੇਰੀ ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਚੈਨਲ ਤੇ ਨਵਾਂ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ ਸਾਰਿਆਂ ਦਾ।